ਹਾਈ ਕੋਰਟ ਨੇ 12 ਸਾਲ ਪੁਰਾਣਾ ਪਰਮੇਸ਼ਰ ਦਵਾਰ ਜਿਹੜਾ ਢੱਡਰੀਆਂ ਵਾਲਾ ਦਾ ਆਪਣਾ ਡੇਰਾ ਹੈ, ਉਹਦੇ ਵਿੱਚ ਇੱਕ ਲੜਕੀ ਦਾ ਰੇਪ ਔਰ ਕਤਲ ਤੇ FIR ਤੱਕ ਦਰਜ ਨਾ ਹੋਣਾ, ਹੁਣ ਹਾਈ ਕੋਰਟ ਦੇ ਵਿੱਚ DGP ਦਾ ਹਲਫਨਾਮਾ ਦਾਇਰ ਕਰਨਾ ਔਰ ਉਦੋਂ ਦੇ ਦੋ ਅਫਸਰਾਂ ਦੇ ਖਿਲਾਫ ਸ਼ੋਅ ਕਾਜ਼ ਨੋਟਿਸ ਜਾਰੀ ਕਰਨ ਦਾ ਵੀ ਹਲਫਨਾਮੇ 'ਚ ਜ਼ਿਕਰ ਹੋਣਾ ਤੇ 302, 376, 506 ਦੇ ਤਹਿਤ ਢੱਡਰੀਆਂ ਵਾਲੇ ਨੂੰ ਵੀ 4 ਨੰਬਰ ਤੇ ਦੋਸ਼ੀ ਬਣਾਉਣਾ FIR ਦੇ ਵਿੱਚ, ਇਹ ਇਨਵੈਸਟੀਗੇਸ਼ਨ ਅੱਗੇ ਵਧਣ ਦੇ ਸੰਕੇਤ ਤਾਂ ਹੈਗੇ। ਇਹ ਇੱਕ ਬਹੁਤ ਚੰਗਾ ਸੰਕੇਤ ਆ ਜੀ, ਇਹ ਇੱਕ ਬੜੀ ਅੱਛੀ ਗੱਲ ਆ, ਕਿਉਂਕਿ ਜੇ ਕਿਸੇ ਨੂੰ ਇਨਸਾਫ ਨਹੀਂ ਮਿਲਿਆ ਤਾਂ ਇਹ ਨਹੀਂ ਕਿ ਇਨਸਾਫ ਮਿਲੂਗਾ ਹੀ ਨਹੀਂ, ਜੇ ਇਨਵੈਸਟੀਗੇਸ਼ਨ ਹੀ ਚੱਜ ਨਾ ਹੋ ਜੇ। ਕੀ ਕਹਿੰਦੇ?
ਨਹੀਂ ਰੰਧਾਵਾ ਸਾਹਿਬ, ਇਹਦੇ 'ਚ ਇਹ ਨਹੀਂ ਹੈ। ਮੈਨੂੰ ਇਹ ਲੱਗ ਰਿਹਾ ਕਿ ਖਾਸ ਤੌਰ ਤੇ ਜਿਹੜਾ ਪੀੜਿਤ ਪਰਿਵਾਰ ਹੈਗਾ ਉਹਦਾ ਖੜਨਾ ਬਹੁਤ ਜ਼ਰੂਰੀ ਹੈ। ਤੁਸੀਂ ਦੇਖੋ, ਇਸ ਤਰ੍ਹਾਂ ਦੇ ਜਿੰਨੇ ਵੀ ਮਾਮਲੇ ਸਾਹਮਣੇ ਆਏ ਨੇ ਜਿਨ੍ਹਾਂ ਦੇ ਵਿੱਚ 20-20 25-25 ਸਾਲ ਬਾਅਦ ਆਪਾਂ ਡੇਰਾ ਸੱਚਾ ਸੌਦਾ ਵਾਲੇ ਪ੍ਰਮੁੱਖ ਨੂੰ ਦੇਖੀਏ, ਉਹ ਵਾਲੇ ਕੇਸਾਂ ਦੇ ਵਿੱਚ ਵੀ ਉਹ ਜਿਹੜੀਆਂ ਲੜਕੀਆਂ ਸੀ ਉਹ ਖੜੀਆਂ ਰਹੀਆਂ, ਤੇ ਉਹਨਾਂ ਕਿੰਨਾ ਪ੍ਰੈਸ਼ਰ ਹੋਊਗਾ ਉਹਨਾਂ ਦੇ ਉੱਤੇ, ਕੇਂਦਰ ਸਰਕਾਰ ਦਾ ਵੀ, ਡੇਰਿਆਂ ਦਾ ਵੀ, ਸਟੇਟ ਗਵਰਨਮੈਂਟਾਂ ਦਾ ਵੀ, ਪੁਲਿਸ ਵਾਲਿਆਂ ਦਾ ਵੀ ਕਿੰਨਾ ਪ੍ਰੈਸ਼ਰ ਹੁੰਦਾ। ਉਸ ਦੇ ਬਾਵਜੂਦ ਖੜੇ ਰਹਿਣਾ ਔਰ ਕੋਰਟਾਂ ਦੇ ਵਿੱਚ ਉਹਨੂੰ ਲਗਾਤਾਰ ਇਨਸਾਫ ਦੀ ਮੰਗ ਕਰਦੇ ਰਹਿਣਾ, ਇਹ ਜਿਹੜੀਆਂ ਚੀਜ਼ਾਂ ਹੁੰਦੀਆਂ ਨੇ ਕਿਤੇ ਨਾ ਕਿਤੇ ਫਿਰ ਉਹਨਾਂ ਦੀ ਸੁਣਵਾਈ ਹੁੰਦੀ ਹੀ ਹੈ। ਮੈਂ ਜਿੰਨੇ ਵੀ ਇਸ ਤਰ੍ਹਾਂ ਦੇ ਕੇਸ ਦੇਖੇ ਨੇ, ਇਹ ਵਾਲੇ ਮਾਮਲੇ 'ਚ ਵੀ ਤੁਸੀਂ ਢੱਡਰੀਆਂ ਵਾਲਾ ਮਾਮਲਾ ਵੀ ਲਗਾ ਲਓ, 12 ਸਾਲ ਹੋ ਗਏ, 12 ਸਾਲ 'ਚ ਇੱਕ FIR ਤੱਕ ਦਰਜ ਨਹੀਂ ਹੋਈ। ਜਿਹੜੀ ਆਪਾਂ ਪਹਿਲਾਂ ਵੀ ਇੱਕ ਐਸੇ ਪ੍ਰੋਗਰਾਮ 'ਚ ਇੱਕ ਵਾਰੀ ਜਦੋਂ ਜਿਹੜੇ ਪੀੜਿਤ ਪਰਿਵਾਰ ਹੈ ਉਹਨਾਂ ਨੇ CBI ਦੀ ਜਾਂਚ ਦੀ ਮੰਗ ਕੀਤੀ ਸੀ ਵੀ ਉਹਨਾਂ ਨੂੰ ਪੁਲਿਸ ਤੇ ਭਰੋਸਾ ਨਹੀਂ ਹੈ, CBI ਦੀ ਜਾਂਚ ਕਰਵਾਓ, ਕਿਉਂਕਿ ਹਜੇ ਤੱਕ ਤਾਂ ਇਸ ਦੀ FIR ਵੀ ਨਹੀਂ ਹੋਈ ਹੈਗੀ। ਉਸ ਦਿਨ ਵੀ ਮੈਂ ਇਹੀ ਗੱਲ ਕਹੀ ਸੀਗੀ ਕਿ FIR supreme court ਤੱਕ ਨੇ ਕਿਹਾ ਵੀ ਕੇਸ ਹੁੰਦੇ ਸਾਰ FIR ਤਾਂ ਤੁਰੰਤ ਹੋਣੀ ਜ਼ਰੂਰੀ ਹੀ ਹੈ। ਇਹਦੇ 'ਚ ਕੋਈ ਇਸ ਤਰ੍ਹਾਂ ਦਾ ਤਾਂ ਹੈ ਨਹੀਂ ਕਿ ਤੁਸੀਂ ਉਹ ਬੰਦੇ ਨੂੰ ਸੂਲੀ ਤੇ ਟੰਗਤਾ, ਤੁਸੀਂ ਤਾਂ ਫਸਟ ਇਨਫੋਰਮੇਸ਼ਨ ਰਿਪੋਰਟ ਦਾਖਲ ਕਰ ਰਹੇ ਹੋ ਜੋ ਪੀੜਿਤ ਪਰਿਵਾਰ ਕਹਿ ਰਿਹਾ। ਉਸ ਤੋਂ ਬਾਅਦ ਤੁਸੀਂ ਆਪਣੀ ਇਨਵੈਸਟੀਗੇਸ਼ਨ 'ਚ ਤੁਸੀਂ ਉਹਨੂੰ ਛੱਡਣਾ ਚਾਹੋ ਤਾਂ ਛੱਡ ਦਿਓ, ਜਾਂ ਜੋ ਵੀ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋਣਾ ਹੋਊਗਾ ਹੋ ਜਾਏਗਾ, ਪਰ ਐਟਲੀਸਟ FIR ਤਾਂ ਹੋਏ। ਇਸ ਮਾਮਲੇ 'ਚ ਤਾਂ ਸਭ ਤੋਂ ਵੱਡੀ ਦਿੱਕਤ ਇਹ ਆ ਰਹੀ ਸੀ ਕਿ FIR ਹੀ ਨਹੀਂ ਕਰ ਰਹੇ। ਪੀੜਿਤ ਪਰਿਵਾਰ ਲਗਾਤਾਰ ਇੱਕ ਮੰਗ ਕੋਰਟਾਂ ਤੋਂ ਵੀ ਕਰ ਰਿਹਾ ਹੈ ਤੇ ਅਲਟੀਮੇਟਲੀ ਉਹਨਾਂ ਦੀ ਸੁਣਵਾਈ ਹੋਈ ਹੈ। ਸੋ ਮੈਂ ਜਿਹੜੀ ਗੱਲ ਐਸਟੈਬਲਿਸ਼ ਕਰਨਾ ਚਾਹੁੰਦਾ ਰੰਧਾਵਾ ਸਾਹਿਬ ਵੀ ਇਹ ਜਿਹੇ ਕੇਸ ਜਿਹੜੇ ਬਹੁਤ ਹੀ ਹਾਈ ਪ੍ਰੋਫਾਈਲ ਕੇਸ ਹੁੰਦੇ ਹੈ, ਉਹਨਾਂ ਦੇ ਵਿੱਚ ਜੇਕਰ ਪੀੜਿਤ ਪਰਿਵਾਰ ਹੀ ਢਿੱਲਾ ਪੈ ਜਾਂਦਾ ਹੈ ਫਿਰ ਉਹ ਕੇਸ ਵੀ ਢਿੱਲੇ ਪੈ ਜਾਂਦੇ, ਉਹਨਾਂ 'ਚ ਇਨਸਾਫ ਨਹੀਂ ਮਿਲਦਾ। ਪਰ ਜੇ ਉਹ ਪਰਿਵਾਰ ਲੜਦਾ ਰਹੇ ਫਿਰ ਬਹੁਤ ਮੁਸ਼ਕਿਲ ਆਉਂਦੀ ਹੈ, ਉਹ ਕਿਤੇ ਨਾ ਕਿਤੇ ਇਹ ਗੱਲ ਬਾਹਰ ਆਈ ਜਾਂਦੀ ਹੈ, ਇਨਸਾਫ ਤਾਂ ਮਿਲ ਹੀ ਜਾਂਦਾ। ਹੁਣ ਹਜੇ ਮੈਂ ਇਸ ਮਾਮਲੇ 'ਚ ਤਾਂ ਨਹੀਂ ਕਹੂੰਗਾ ਕਿ ਉਹਨਾਂ ਨੂੰ ਇਨਸਾਫ ਮਿਲ ਗਿਆ, ਪਰ ਇਨਸਾਫ ਦੀ ਦਿਸ਼ਾ ਵੱਲ ਇੱਕ ਕਦਮ ਜ਼ਰੂਰ ਵੱਧ ਗਿਆ।
ਬਿਲਕੁਲ ਠੀਕ ਹੈ ਤੁਹਾਡੀ ਗੱਲ ਕਿ ਪਰਿਵਾਰ ਜੇ ਖੜੇ ਰਹਿਣ, ਲੇਕਿਨ ਇਹੀ ਪਰਿਵਾਰ ਉਸ ਵੇਲੇ ਸੀਗਾ ਭਾਸਕਰ ਸਾਹਿਬ, ਇਹ ਪਰਿਵਾਰ ਪਤਾ ਲੱਗਿਆ ਸੀ ਕਿ ਆਪਣੇ ਘਰ ਤੋਂ ਵੀ ਦੂਰ ਕਰਤਾ ਗਿਆ ਜਾਂ ਹੋ ਗਿਆ ਅਸਰ, ਮਤਲਬ ਇੰਨਾ ਕੁ ਪ੍ਰਭਾਵ ਸੀਗਾ। ਹੁਣ ਜਿਹੜੇ ਮੈਂ ਵਕੀਲ ਸਾਹਿਬਾਂ ਨੂੰ ਸੁਣ ਰਿਹਾ ਸੀ, ਇੱਕ ਹੋਰ ਵਕੀਲ ਵੀ ਜਿਹੜੇ ਉਸ ਪੀੜਤ ਨਾਲ ਜੁੜੇ ਸੀ। ਵੈਸੇ ਤਾਂ ਬਾਬੇ ਦੇ ਵਕੀਲ ਜਿਹੜੇ ਘੁੰਮਣ ਭਰਾ, ਉਹ ਵੀ ਬੜੇ ਜ਼ੋਰਦਾਰ ਤਰੀਕੇ ਨਾਲ ਕਹਿ ਰਹੇ ਸੀ ਵੀ ਇਹ ਸਾਜ਼ਿਸ਼ ਹੈ। ਬਾਬੇ ਢੱਡਰੀਆਂ ਵਾਲੇ ਨੇ ਵੀ ਆਣ ਕੇ ਸਾਹਮਣੇ ਆਪਣੀ ਵੀਡੀਓ ਜਾਰੀ ਕਰਤੀ ਆਪਣੇ ਚੈਨਲ ਤੇ, ਉਹਨਾਂ ਨੇ ਕਿਹਾ ਵੀ ਬਿਲਕੁਲ ਫਿਕਰ ਨਾ ਕਰੋ, ਕੁਝ ਦਿਨ ਕੁਝ ਮਹੀਨਿਆਂ ਦੀ ਗੱਲ ਆ, ਕੁਝ ਨਹੀਂ ਹੋਣਾ, ਕਿਉਂਕਿ ਮੈਂ ਬਿਲਕੁਲ ਸੱਚਾ ਤੇ ਅਸੀਂ ਕੁਝ ਵੀ ਗਲਤ ਨਹੀਂ ਕੀਤਾ। ਪਰ ਹੁਣ ਇਹ ਸਵਾਲ ਹੈ ਕਿ ਜੇ ਉਸ ਵੇਲੇ ਢੱਡਰੀਆਂ ਵਾਲੇ ਸਾਹਿਬ ਵੀ ਆਪਣੇ ਆਪ ਦੇ ਵਿੱਚ ਬੜੇ ਸੁਹਿਰਦ ਸੀਗੇ ਔਰ ਜੇ ਉਹ ਰੱਬ ਦੇ ਨੇੜੇ ਨੇ, ਉਹਨਾਂ ਦੇ ਉੱਤੇ ਨੈਤਿਕ ਅਸਰ, ਅਖਲਾਕੀ ਅਸਰ ਵੀ ਹੋਣਗੇ, ਤਾਂ ਫਿਰ ਉਹਦੀ FIR ਵੀ ਹੋਣੀ ਚਾਹੀਦੀ ਸੀ ਤੇ ਸਾਰਾ ਕੁਝ ਹੋਣਾ ਚਾਹੀਦਾ ਸੀ। ਪਰ ਉਹ ਕਹਿੰਦੇ ਜੀ ਉਦੋਂ ਤਾਂ ਇਹ ਇੱਕ ਖੁਦਕੁਸ਼ੀ ਦਾ ਕੇਸ ਸੀਗਾ ਜੀ, ਇਹ ਤਾਂ ਖੁਦਕੁਸ਼ੀ ਦਾ ਕੇਸ ਸੀ, ਪਰਿਵਾਰ ਨੇ ਕੋਈ ਕਾਰਵਾਈ ਨਹੀਂ ਕਰਾਈ, ਸਹਿਮਤੀ ਨਾਲ ਸਭ ਕੁਝ ਹੋ ਗਿਆ, ਇਸ ਕਰਕੇ FIR ਹੋਈ ਨਹੀਂ। ਹੁਣ ਇਹ ਗੱਲ ਆਮ ਤੌਰ ਤੇ ਮੰਨਿਆ ਜਾਂਦਾ ਹੈ ਕਿ 174 ਦੀ ਇੰਦਰਪ੍ਰੀਤ ਜੀ ਕਾਰਵਾਈ ਹੁੰਦੀ ਹੈ, ਕਿਹੜੀ ਹੁੰਦੀ ਹੈ?
ਬਿਲਕੁਲ 174 ਦੀ ਕਾਰਵਾਈ ਹੋ ਜਾਂਦੀ ਹੈ, ਜੇ ਮਤਲਬ ਕੋਈ ਨਹੀਂ ਉਹ ਕਰਦਾ ਹੈਗਾ ਤਾਂ ਫਿਰ 174 ਦੀ ਕਾਰਵਾਈ
ਕਾਰਵਾਈ ਨਹੀਂ ਕਰਾਉਣਾ ਕੋਈ ਚਾਹੁੰਦਾ ਹੈ ਨਾ। ਮਤਲਬ ਇਹ ਹੈ ਕਿ ਹੁਣ ਢੱਡਰੀਆਂ ਵਾਲਾ ਸਾਹਿਬ ਕਹਿ ਰਹੇ ਨੇ ਵੀ ਆਹ ਗੱਲ ਸੀਗੀ ਜੀ ਉਸ ਵੇਲੇ, ਤੇ ਵੱਖਰੀ ਗੱਲ ਆ ਕਿ ਉਸ ਵੇਲੇ ਜੇ ਪੋਸਟਮਾਰਟਮ ਹੋਇਆ ਜਾਂ ਬਾਕੀ ਵਿਸਰਾ ਰਿਪੋਰਟ ਦੀ ਗੱਲ ਹੋ ਰਹੀ ਹੈ, ਸਵਾਲ ਇਸ ਗੱਲ ਦਾ ਹੈ ਕਿ ਇੰਨੇ ਸਾਲਾਂ ਬਾਅਦ ਕੋਈ ਸੱਚ ਕਿਵੇਂ ਸਾਹਮਣੇ ਆਊਗਾ? ਹੁਣ ਉਹ ਲੜਕੀ ਜਿਹੜੀ ਲੜਕੀ ਜਾ ਚੁੱਕੀ ਹੈ, ਉਹਦੇ ਨਾਲ ਸੰਬੰਧਿਤ ਰਿਪੋਰਟਾਂ ਜਾਂ ਬਾਕੀ ਚੀਜ਼ਾਂ, ਇਹਨੂੰ ਸਟੈਬਲਿਸ਼ ਕਿਵੇਂ ਕੀਤਾ ਜਾਊਗਾ? ਇਹ ਬਹੁਤ ਵੱਡਾ ਸਵਾਲ ਹੈ। ਇਹ ਉਸ ਵੇਲੇ ਦੀ ਕੋਈ ਰਿਕਾਰਡਿੰਗ ਹੋਵੇ, ਪਰਿਵਾਰ ਨਾਲ ਗੱਲ ਹੋਈ ਹੋਵੇ, ਕੋਈ ਖੜਾ ਰਹਿ ਜੇ। ਸੋ ਭਾਸਕਰ ਸਾਹਿਬ, ਇਹ ਵੀ ਗੱਲ ਕਾਫੀ ਅਹਿਮ ਆ ਕਿ ਪਰਿਵਾਰ ਕਈ ਸਾਲਾਂ ਬਾਅਦ ਸਾਹਮਣੇ ਆਇਆ, ਸ਼ਾਇਦ ਕਈ ਵਾਰੀ ਤਕਲੀਫ ਵੱਧਦੀ ਜਾਂਦੀ ਵੱਧਦੀ ਜਾਂਦੀ, ਜਿੱਥੇ ਕਿਤੇ ਘਟਨਾ ਵਾਪਰੀ ਹੋਵੇ ਉਸ ਬੰਦੇ ਦਾ ਔਰਾ, ਉਸ ਬੰਦੇ ਦੇ ਵੱਡੇ ਹੁੰਦੇ ਜਾਣਾ, ਤੇ ਤੁਹਾਨੂੰ ਜਦੋਂ ਜਿੱਥੇ ਚੀਜ਼ਾਂ ਵਾਪਰੀਆਂ ਹੁੰਦੀਆਂ ਤੁਹਾਡੇ ਅੰਦਰੋਂ ਜਾਂਦੀਆਂ ਨਹੀਂ। ਸੋ ਮੈਨੂੰ ਲੱਗਦਾ ਵੀ ਇਹ ਗੱਲ ਵੀ ਉੱਥੋਂ ਹੀ ਤੁਰੀ ਹੈ ਕਿ ਮਨ ਸੰਤੁਸ਼ਟ ਨਹੀਂ ਸੀ, ਪਰਿਵਾਰ ਦੇ ਕਿਸੇ ਜੀਅ ਨੇ ਹੰਭਲਾ ਮਾਰਿਆ। ਕੀ ਕਹਿੰਦੇ ਹੋ?
ਵੈਸੇ ਰੰਧਾਵਾ ਜੀ, ਉਸ ਵਕਤ ਵੀ ਜਦ 2012 ਦੇ ਵਿੱਚ ਇਹ ਇਨਸੀਡੈਂਟ ਵਾਪਰਿਆ ਸੀਗਾ, ਉਸ ਵਕਤ ਵੀ ਜਿਹੜੀ ਉਹ ਕੁੜੀ ਜਿਹਦੀ ਡੈਥ ਹੋਈ ਸੀਗੀ, ਉਹਦੀ ਤਿੰਨ ਚਾਰ ਭੈਣਾਂ ਹੈਗੀਆਂ, ਉਹਨਾਂ ਨੇ ਕੋਸ਼ਿਸ਼ ਕੀਤੀ ਸੀ FIR ਦਰਜ ਕਰਾਉਣ ਦੀ, ਲੇਕਿਨ ਉਸ ਵਕਤ FIR ਤੱਕ ਨਹੀਂ ਦਰਜ ਕੀਤੀ ਗਈ। ਹਾਲਾਂਕਿ ਉਸ ਕੁੜੀ ਦੀ ਮਾਂ ਨੇ ਇਹ ਜ਼ਰੂਰ ਕਿਹਾ ਸੀ ਵੀ ਅਸੀਂ ਕੁਝ ਨਹੀਂ ਕਰਨਾ ਚਾਹੁੰਦੇ, ਲੇਕਿਨ ਭੈਣਾਂ ਨੇ ਇਹ ਕੋਸ਼ਿਸ਼ ਕੀਤੀ ਸੀ। ਹੁਣ ਵੀ ਜਿਹੜੀ ਇਹ ਪਟੀਸ਼ਨ ਦੁਬਾਰਾ ਦਾਖਲ ਕੀਤੀ ਗਈ ਹੈ, ਉਹ ਉਸ ਕੁੜੀ ਦੇ ਭਰਾ ਨੇ ਹੀ ਕੀਤੀ ਹੈ। ਲੇਕਿਨ ਤੁਸੀਂ ਇਹ ਦੇਖੋ ਕਿ ਜਿਹੜੇ ਹਲਫਨਾਮਾ ਦੀ ਮੰਗ ਹਾਈ ਕੋਰਟ ਨੇ, ਇਹ ਚੀਫ ਜਸਟਿਸ ਦੀ ਅਦਾਲਤ ਦੇ ਵਿੱਚ ਕੇਸ ਸੀਗਾ ਪੰਜਾਬ ਐਂਡ ਹਰਿਆਣਾ the high court ਦੇ ਵਿੱਚ, ਉਹਨਾਂ ਨੇ DGP ਸਾਹਿਬ ਨੂੰ ਇੱਕ ਸਵਾਲ ਪੁੱਛਿਆ, ਕਿਹਾ ਜੀ ਹੁਣ ਕੀ ਪੰਜਾਬ ਦੇ ਵਿੱਚ ਐਦਾਂ ਦਾ ਪ੍ਰੋਸੀਜਰ ਨਹੀਂ ਹੈਗਾ? ਇਸ ਤਰੀਕੇ ਦੇ ਸੀਰੀਅਸ ਮਾਮਲਿਆਂ ਦੇ ਵਿੱਚ ਜੇ ਤੁਹਾਡੇ ਕੋਲ ਕੋਈ ਕੰਪਲੇਂਟ ਆਏ ਤੇ ਪਹਿਲੇ ਪੈਂਦੇ ਸੱਟੇ FIR ਦਰਜ ਨਹੀਂ ਕੀਤੀ ਜਾਂਦੀ? ਹੁਣ ਇਹਦਾ ਜਵਾਬ DGP ਸਾਹਿਬ ਕੀ ਦਿੰਦੇ? ਇਹੀ ਜਵਾਬ ਸੀਗਾ ਵੀ ਚਲੋ ਜੀ ਹੁਣ ਕਰ ਲਈ, ਉਸ ਵਕਤ ਦੇ SSP ਨੇ ਐਦਾਂ ਨਹੀਂ ਕੀਤਾ, ਉੱਦਾਂ ਨਹੀਂ ਕੀਤਾ। ਇਹ ਤੇ ਗੱਲਾਂ ਚਲੋ ਕਰਨੀਆਂ ਹੀ ਹੁੰਦੀਆਂ, ਕਿਉਂਕਿ ਉਸ ਵਕਤ ਦੇ ਜਿਹੜੇ DSP ਸੀਗੇ ਉਹ SP ਬਣ ਗਏ, ਜਿਹੜੇ SP ਸੀਗੇ ਉਹ ਰਿਟਾਇਰ ਹੋ ਗਏ। ਯਾਨੀ ਇਹ ਮਾਮਲਾ ਹੁਣ ਦੁਬਾਰਾ ਨਵੇਂ ਸਿਰੇ ਤੋਂ ਚੱਲਣਾ ਤੇ ਸ਼ੁਰੂ ਹੋਇਆ ਹੈ, ਲੇਕਿਨ ਇਹਦੇ ਵਿੱਚ ਹਿੰਡਰੈਂਸ ਬਹੁਤ ਜ਼ਿਆਦਾ ਹੈ। ਉਸ ਵਕਤ ਨਾ ਤੇ ਪੋਸਟਮਾਰਟਮ ਹੋਇਆ, ਨਾ ਹੀ ਕੋਈ ਹੋਰ ਤਰੀਕੇ ਦੀ ਇਨਵੈਸਟੀਗੇਸ਼ਨ ਹੋਈ, ਕੇਸ ਨੂੰ ਬੰਦ ਕਰ ਦਿੱਤਾ ਗਿਆ। 12 ਸਾਲ ਬਾਅਦ ਉਸ ਕੇਸ ਨੂੰ ਦੁਬਾਰਾ ਉਠਾਉਣ ਵਾਸਤੇ ਸਭ ਤੋਂ ਪਹਿਲੀ ਲੋੜ ਤੇ ਉਸ ਪੋਸਟਮਾਰਟਮ ਦੀ ਹੈ, ਕਿਉਂਕਿ ਕਿਹਾ ਜਾ ਰਿਹਾ ਹੈ ਕਿ ਉਹ ਕੁੜੀ ਕਥਿਤ ਤੌਰ ਤੇ ਪ੍ਰੈਗਨੈਂਟ ਵੀ ਸੀ। ਜੇ ਕਿਸੇ ਐਸਦਾ ਦੀ ਰਿਪੋਰਟ ਦੇ ਵਿੱਚ ਉਹਦੀ ਪ੍ਰੈਗਨੈਂਸੀ ਦੀ ਰਿਪੋਰਟ ਆ ਜਾਂਦੀ ਹੈ, ਜਿਹੜੀ ਫਿਲਹਾਲ ਹਜੇ ਤੱਕ ਕਿਸੇ ਵੀ ਜਗ੍ਹਾ ਉਜਾਗਰ ਨਹੀਂ ਹੋਈ, ਇਹ ਜ਼ਰੂਰ ਕਿਹਾ ਗਿਆ ਕਿ ਉਹਦੀ ਪੋਸਟਮਾਰਟਮ ਦੀ ਰਿਪੋਰਟ ਦੇ ਵਿੱਚ ਪੋਇਜ਼ਨੀਅਸ ਸਬਸਟੈਂਸ ਸੀਗਾ, ਤੇ ਉਹ ਤੇ ਗੱਲ ਢੱਡਰੀਆਂ ਵਾਲੇ ਉਹਨਾਂ ਨੇ ਵੀ ਕੱਲ ਵੀਡੀਓ ਪਾ ਕੇ ਕਿਹਾ ਕਿ ਵੀ ਸਾਡੇ ਪਰਮੇਸ਼ਵਰ ਦਵਾਰ ਦੇ ਗੇਟ ਤੋਂ ਬਾਹਰ ਇਹ ਇਨਸੀਡੈਂਟ ਹੋਇਆ, ਅਸੀਂ ਯਾਨੀ ਸਾਡੇ ਹੀ ਸੇਵਕ, ਸਾਡੀ ਹੀ ਐਂਬੂਲੈਂਸ ਉਹਨੂੰ ਹਸਪੀਟਲ ਛੱਡ ਕੇ ਆਈ, ਉੱਥੇ ਉਹਦੀ ਮੌਤ ਹੋ ਜਾਂਦੀ ਹੈ। ਜਿਹੜੀ ਸਾਡੇ ਪਰਮੇਸ਼ਵਰ ਦਵਾਰ ਤੋਂ ਬਾਅਦ ਕੋਈ ਚੀਜ਼ ਹੋਏ, ਉਹਦੇ ਵਾਸਤੇ ਅਸੀਂ ਕਿੱਦਾਂ ਰਿਸਪੌਂਸਿਬਲ ਹੋ ਸਕਦੇ ਨੇ? ਯਾਨੀ ਇਹਦੀ ਇਨਵੈਸਟੀਗੇਸ਼ਨ ਦੇ ਵਿੱਚ ਬਹੁਤ ਔਕਣਾ ਹੈ, ਲੇਕਿਨ ਫਿਲਹਾਲ ਇਹ ਕੇਸ ਓਪਨ ਹੋ ਗਿਆ, ਕਿਉਂਕਿ ਕਈ ਵਾਰ ਕੋਈ ਕ੍ਰਾਈਮ ਕੀਤੇ ਦੌਰਾਨ ਬਹੁਤ ਸਾਰੇ ਸਾਰੇ ਸਬੂਤਾਂ ਨੂੰ ਮਿਟਾ ਵੀ ਦਿੱਤਾ ਜਾਏ ਤੇ ਕੋਈ ਨਾ ਕੋਈ ਸਬੂਤ ਨਿਕਲ ਕੇ ਆ ਜਾਂਦਾ। ਹੋ ਸਕਦਾ ਹੈ ਕਿ ਪੀੜਿਤ ਪੱਖ ਨੂੰ ਇਸ ਗੱਲ ਦੀ ਉਮੀਦ ਹੋਏ ਕਿ ਕੋਈ ਨਾ ਕੋਈ ਸਬੂਤ ਉਹਨਾਂ ਕੋਲ ਹੈਗਾ ਜਾਂ ਕੋਈ ਨਾ ਕੋਈ ਸਬੂਤ ਅੱਗੇ ਅੱਗੇ ਆ ਕੇ ਨਿਕਲ ਸਕਦਾ ਹੈ। ਇਸ ਕਰਕੇ ਇਹ ਕੇਸ ਰੀਓਪਨ ਕਰਨ ਵਾਸਤੇ ਇਹਨਾਂ ਨੂੰ ਪਟੀਸ਼ਨ ਪਾਈ ਗਈ।
ਇਹਦੇ ਵਿੱਚ ਇੱਕ ਪਹਿਲੂ ਬੜਾ ਅਹਿਮ ਆ ਭਾਸਕਰ ਸਾਹਿਬ, ਕਿ ਕੀ ਉਹ ਲੜਕੀ ਪਰਮੇਸ਼ਰ ਦਵਾਰ ਦੇ ਬਾਹਰ ਮ੍ਰਿਤਕ ਮਿਲੀ, ਉਹ ਕਦੇ ਪਰਮੇਸ਼ਰ ਦਵਾਰ ਦਾ ਹਿੱਸਾ ਸੀ ਕਿ ਨਹੀਂ? ਕਈ ਵਾਰੀ ਹੁੰਦਾ ਕਿ ਕੁਝ ਸੇਵਾਦਾਰ ਜਾਂ ਸੇਵਾਦਾਰਨੀਆਂ ਡੇਰਿਆਂ 'ਚ ਰਹਿੰਦੇ ਨੇ, ਸੇਵਾ ਕਰਦੇ ਨੇ। ਕੀ ਇਹ ਵੀ ਗੱਲ ਬਣਨਗੀ ਜੇ ਕੋਈ ਮੰਨ ਲਓ ਤੁਹਾਡਾ ਸੇਵਾਦਾਰ ਤੁਹਾਡੇ ਵਿਹੜੇ ਦੇ ਬਾਹਰਲੇ ਬੰਨੇ ਜਾਂ ਕੰਧ ਦੇ ਬਾਹਰਲੇ ਬੰਨੇ ਜਾ ਕੇ ਵੀ ਕੋਈ ਹਰਕਤ ਕਰ ਲੈਂਦਾ ਹੈ, ਤਾਂ ਇਹ ਨਹੀਂ ਕਿ ਉਹ ਤੁਹਾਡਾ ਨਹੀਂ ਜਾਂ ਤੁਹਾਡੀ ਜ਼ਿੰਮੇਵਾਰੀ ਤੈਅ ਨਹੀਂ ਹੁੰਦੀ। ਸੋ ਜੇ ਉਹ ਲੜਕੀ ਮੰਨ ਲਓ ਕਿ ਡੇਰੇ ਦੇ ਵਿੱਚ ਰਹਿ ਰਹੀ ਸੀਗੀ, ਤਾਂ ਫਿਰ ਚੀਜ਼ਾਂ ਨੇ ਹੋਰ ਤਰੀਕੇ ਨਾਲ ਸ਼ੇਪ ਲੈਣਾ। ਜੇ ਤੁਸੀਂ ਕਹੋ ਕਿ ਉਹ ਸਾਡੇ ਲਈ ਬਿਲਕੁਲ ਅਣਜਾਣ ਸੀ, ਅਸੀਂ ਉਹਨੂੰ ਜਾਣਦੇ ਹੀ ਨਹੀਂ ਸੀ, ਅਸੀਂ ਉਹਨੂੰ ਕਦੇ ਮਿਲੇ ਹੀ ਨਹੀਂ ਸੀ, ਸਾਡਾ ਉਹਦੇ ਨਾਲ ਕੋਈ ਲੈਣ ਦੇਣ ਹੀ ਨਹੀਂ ਸੀ, ਕਈ ਮੌਕੇ ਦੇ ਗਵਾਹ, ਕਈ ਮੌਕੇ ਦੇ ਲੋਕ ਸ਼ਾਮਲ ਹੋ ਜਾਂਦੇ ਹੁੰਦੇ ਚੀਜ਼ਾਂ 'ਚ। ਤੁਹਾਨੂੰ ਵੀ ਪਤਾ ਕਿ ਡੇਰਾ ਸਿਰਸਾ ਸਾਧਵੀਆਂ ਦੇ ਮਾਮਲੇ 'ਚ ਬਾਕੀ ਉਹ ਕਿੰਨੇ ਸਾਲਾਂ ਬਾਅਦ ਮਾਮਲੇ ਐਡਰੈਸ ਹੋਏ ਸੀ। ਇੱਕ ਗੁੰਮਨਾਮ ਚਿੱਠੀ ਜਿਹੜੀ ਪ੍ਰਧਾਨ ਮੰਤਰੀ, ਤਤਕਾਲੀ ਪ੍ਰਧਾਨ ਮੰਤਰੀ ਵਾਜਪਾਈ ਨੂੰ ਲਿਖੀ ਗਈ ਸੀ, ਕਿੱਥੋਂ ਇੱਕ ਜਾਂਚ ਸ਼ੁਰੂ ਹੁੰਦੀ ਆ ਤੇ ਇੱਕ ਫਿਰ ਜਾਂਬਾਜ ਅਫਸਰ ਜਿਹੜਾ ਮੈਨੇਜ ਹੀ ਨਹੀਂ ਹੁੰਦਾ, ਜਿਹੜਾ ਇਨਵੈਸਟੀਗੇਸ਼ਨ ਅਫੀਸਰ ਸੀ ਕੇਂਦਰੀ ਏਜੰਸੀ ਦਾ, ਉਹੀ ਸਾਰੀਆਂ ਚੀਜ਼ਾਂ ਨੂੰ ਹੌਲੀ-ਹੌਲੀ ਨੰਗਿਆਂ ਕਰ ਦਿੰਦਾ। ਬਾਬੇ ਦਾ ਵਰਚਸਵ ਕੋਈ ਥੋੜਾ ਥੋੜੀ ਸੀਗਾ। ਕੋਈ ਸੋਚ ਸਕਦਾ ਹੈ ਕਿ ਉਹਨਾਂ ਚੀਜ਼ਾਂ ਦੇ ਤੋਂ ਕਦੇ ਪਰਦਾ ਉੱਠੂਗਾ? ਤੇ ਉਹ ਲੜਕੀਆਂ ਖੜੀਆਂ ਰਹੀਆਂ ਤੇ ਬਾਬਾ ਹੁਣ ਸੁਨਾਰੀਆ ਜੇਲ੍ਹ ਦੇ ਵਿੱਚ ਕਦੇ ਅੰਦਰ ਕਦੇ ਬਾਹਰ ਹੁੰਦਾ ਫਿਰਦਾ। ਸੋ ਅਸੀਂ ਨਹੀਂ ਕਹਿੰਦੇ ਕਿ ਢੱਡਰੀਆਂ ਵਾਲੇ ਨੇ ਕੁਛ ਇਹਦੇ 'ਚ ਗਲਤ ਕੀਤਾ ਜਾਂ ਨਹੀਂ ਕੀਤਾ, ਜਾਂਚ ਦੇ ਵਿਸ਼ੇ ਨੇ, ਪਰ 12 ਸਾਲ ਬਾਅਦ ਇਹ ਉੱਠਿਆ ਮਾਮਲਾ ਤਕਲੀਫ ਦੇਊਗਾ, ਲੇਕਿਨ ਨਾਲ ਦੀ ਨਾਲ ਇਹ ਕਈ ਰਾਹ ਰਸਤੇ ਵੀ ਖੋਲੂਗਾ। ਲੋਕਾਂ ਨੂੰ ਵੀ ਸੋਚਣਾ ਚਾਹੀਦਾ ਕਿ ਆਪਣੇ ਬੱਚਿਆਂ ਨੂੰ ਜਦੋਂ ਤੁਸੀਂ ਕਿਤੇ ਭੇਜਦੇ ਹੋ ਜਾਂ ਆਪਣੇ ਬੱਚੇ ਤੁਹਾਡੇ ਕੀ ਕਰ ਰਹੇ, ਉਹਨਾਂ ਨੂੰ ਵੀ ਧਿਆਨ 'ਚ ਰੱਖੋ, ਕਿਤੇ ਉਹਨਾਂ ਨਾਲ ਅਨਿਆਂ ਤਾਂ ਨਹੀਂ ਹੋ ਰਿਹਾ, ਕੁਝ ਗਲਤ ਤਾਂ ਨਹੀਂ ਹੋ ਰਿਹਾ। ਸੋ ਅੰਨੀ ਸ਼ਰਧਾ ਵੀ ਕਿਸੇ ਵੇਲੇ ਤੁਹਾਨੂੰ ਚੁਰਾਹੇ ਦੇ ਵਿੱਚ ਆਣ ਕੇ ਫਿਰ ਹੋਰ ਚੀਜ਼ਾਂ ਪੇਸ਼ ਹੋ ਜਾਂਦੀਆਂ। ਸੋ।